ਅੱਛਾ ਜੀ,
ਡਾਕਟਰ ਕਹਿੰਦੇ ਸੀ ਵੀ ਕੋਈ ਹੱਲ ਹੈ ਨਹੀਂ ਇਹਦਾ, ਵੀ ਸਿਰਫ ਤੇ ਸਿਰਫ ਇਹਦਾ ਹੱਲ ਆਪਰੇਸ਼ਨ।
ਠੀਕ ਹੈ ਜੀ,
ਉਸ ਨੂੰ ਬੇਬੀ ਕਨਸੀਵ ਹੋ ਗਿਆ, ਇਸ ਮੈਂ ਸੱਤ ਮਹੀਨੇ ਦੀ ਪ੍ਰੈਗਨੈਂਟ ਆ।
ਠੀਕ।
ਇਹ ਮੇਰੇ ਮਨ ਨੂੰ ਪੂਰੀ ਤਸੱਲੀ ਸੀ ਤੇ ਵੀਰ ਜੀ ਮੈਨੂੰ ਵਾਹਿਗੁਰੂ ਨੇ ਬਹੁਤ ਕੁਛ।
ਇਹਨਾਂ ਦੇ ਘਰੇ ਇੱਕ ਜੀ ਆਉਣ ਵਾਲਾ ਹੈ, ਮਾਲਕ ਅੱਗੇ ਅਰਦਾਸ ਹੈ ਜੀ। ਦੌਰੇ ਪੈਂਦੇ ਸੀਗੇ ਪਿਛਲੇ ਚੌਦਾਂ ਸਾਲ ਤੋਂ। ਦੌਰਾ ਵੀ ਇਦਾਂ ਦਾ ਸੀਗਾ ਕਿ ਇੱਕਦਮ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਪਰਿਵਾਰ 'ਚ ਕਿਸੇ ਨੂੰ, ਆਂਢ ਗੁਆਂਢ 'ਚ, ਰਿਸ਼ਤੇਦਾਰੀ 'ਚ ਕਿਸੇ ਵੀ ਧੀ ਭੈਣ ਨੂੰ, ਬੱਚੀ ਨੂੰ, ਕਿਸੇ ਨੂੰ ਬੱਚੇਦਾਨੀ ਦੇ ਕਿਸੇ ਰੋਗ ਕਾਰਨ ਕੋਈ ਸਮੱਸਿਆ ਆ ਰਹੀ ਹੈ, ਪੀਰੀਅਡ ਸੰਬੰਧੀ ਕੋਈ ਰੋਗ ਹੈਗਾ ਹੈ, ਤੁਹਾਨੂੰ ਫਾਈਬਰੋਇਡ ਸਿਸਟ, ਐਡੀਨੋਮਾਈਸਿਸ, ਐਂਡੋਮੈਟਰੀਓਸਿਸ, ਕਿਸੇ ਵੀ ਤਰ੍ਹਾਂ ਦਾ ਬੱਚੇਦਾਨੀ ਦਾ ਰੋਗ ਹੈ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਅੱਜ ਦੀ ਜਿਹੜੀ ਜਾਣਕਾਰੀ ਦੇਣ ਲੱਗਿਆ ਜੀ, ਇਸ ਦੇ ਵਿੱਚ ਇੱਕ ਤੁਹਾਨੂੰ ਭੈਣ ਜੀ ਦੀ ਵੀਡੀਓ ਨਾਲ ਸੁਣਾਵਾਂਗੇ, ਇਸ ਨੂੰ ਜ਼ਰੂਰ ਸੁਣਿਓ। ਇਹਨਾਂ ਦੀ ਬੇਟੀ ਨੂੰ ਕਿੰਨੀ ਪ੍ਰੋਬਲਮ ਸੀਗੀ ਉਹ ਤੁਹਾਨੂੰ ਦੱਸਣਗੇ। ਸੋ ਜੇਕਰ ਤੁਹਾਨੂੰ ਇਦਾਂ ਦਾ ਕੋਈ ਰੋਗ ਹੈਗਾ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਜਿਹੜੀ ਹੈਗੀ ਜ਼ਰੂਰ ਸੁਣਿਓ, ਤਾਂ ਕਿ ਤੁਹਾਨੂੰ ਵੀ ਜੇਕਰ ਕੋਈ ਦਿੱਕਤ ਇਦਾਂ ਦੀ ਹੈਗੀ ਹੈ ਤਾਂ ਤੁਸੀਂ ਠੀਕ ਹੋ ਸਕੋ। ਤੁਸੀਂ ਬੇਟੀ ਲਈ ਬੱਚੇਦਾਨੀ ਦੀਆਂ ਰਸੌਲੀਆਂ ਦੀ ਦਵਾਈ ਲੈ ਕੇ ਗਏ ਸੀ, ਕਿਵੇਂ ਹੈ ਜੀ ਬੇਟੀ ਹੁਣ?
ਬੇਟੀ ਬਿਲਕੁਲ ਠੀਕ ਹੈ ਬੇਟੀ।
ਅੱਛਾ ਜੀ,
ਹਾਂਜੀ ਵੀਰ ਜੀ, ਮਤਲਬ ਕਿ ਅਸੀਂ ਕੋਈ ਜਗ੍ਹਾ ਨਹੀਂ ਸੀ ਛੱਡੀ, ਫਰੀਦਕੋਟ ਕੀ ਤੇ ਜਗਰਾਉਂ, ਜਦੋਂ ਕੋਈ ਡਾਕਟਰ ਛੱਡਿਆ ਨਹੀਂ ਸੀਗਾ, ਰਾਏਕੋਟ ਵਗੈਰਾ ਸਾਰੇ ਥਾਈਂ, ਮਤਲਬ ਲੁਧਿਆਣੇ ਤੱਕ ਅਸੀਂ ਦਵਾਈ ਲੈ ਲਈ ਸੀ ਜੀ।
ਅੱਛਾ ਜੀ, ਜੀ,
ਤੇ ਜਾਣੀ ਸਾਨੂੰ ਡਾਕਟਰ ਬਸ ਮਤਲਬ ਕਿ ਦਵਾਈ ਉੱਦਾਂ ਦੇ ਕੇ ਤੇ ਉਹਦੇ ਨਾਲ ਵੀ ਫਰਕ ਨਹੀਂ ਸੀ ਪੈਂਦਾ। ਕੁਛ ਚਿਰ ਠੀਕ ਹੋਣਾ, ਉਦੋਂ ਬਾਅਦ 'ਚ ਉਹੀ ਪ੍ਰੋਬਲਮ ਫੇਰ।
ਅੱਛਾ ਜੀ,
ਡਾਕਟਰ ਕਹਿੰਦੇ ਸੀ ਵੀ ਕੋਈ ਹੱਲ ਹੈ ਨਹੀਂ ਇਹਦਾ, ਵੀ ਸਿਰਫ ਤੇ ਸਿਰਫ ਇਹਦਾ ਹੱਲ ਆਪਰੇਸ਼ਨ।
ਠੀਕ ਹੈ ਜੀ, ਅੱਛਾ ਜੀ,
ਤੇ ਉਸ ਤੋਂ ਬਾਅਦ 'ਚ ਅਸੀਂ ਤੁਹਾਡੀ ਐਡ ਦੇਖੀ ਤੇ ਅਸੀਂ ਇੱਥੇ ਆਏ ਤੇ ਸਾਨੂੰ ਮਤਲਬ ਕਿ ਤਿੰਨ ਕੁ ਮਹੀਨਿਆਂ ਵਿੱਚ ਬਿਲਕੁਲ ਠੀਕ ਬੇਟੀ।
ਜੀ, ਠੀਕ,
ਅਸੀਂ ਦਵਾਈ ਪੰਜ ਮਹੀਨੇ ਖਵਾਈ। ਇਸ ਟਾਈਮ ਮੈਂ ਬੇਟੀ ਦੀ ਮੈਰਿਜ ਕਰਕੇ ਤੇ ਵੀ ਉਸ ਨੂੰ ਬੇਬੀ ਕਨਸੀਵ ਹੋ ਗਿਆ, ਇਸ ਮੈਂ ਸੱਤ ਮਹੀਨੇ ਦੀ ਪ੍ਰੈਗਨੈਂਟ ਆ।
ਠੀਕ ਹੈ ਜੀ, ਠੀਕ। ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਨੂੰ ਰਾਹ ਪਾਇਆ।
ਨਹੀਂ, ਹਾਂਜੀ, ਦੇਖੋ ਸਾਨੂੰ ਐਂ ਹੁੰਦਾ ਜੀ ਵੀ ਕਿਸੇ ਦੀ ਧੀ ਭੈਣ ਨੂੰ ਦਿੱਕਤ ਹੈਗੀ ਹੈ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ।
ਹਾਂਜੀ ਹਾਂਜੀ
ਕਈ ਵਾਰੀ ਨਾ ਪੇਸ਼ੈਂਟ ਅੱਧ ਵਿਚਾਲੇ ਦਵਾਈ ਛੱਡ ਦਿੰਦੇ ਆ ਜਾਂ ਦੁਬਾਰੇ ਸਾਡੇ ਨਾਲ ਗੱਲ ਨਹੀਂ ਕਰਦੇ ਹੈਗੇ, ਉੱਥੇ ਕਿਤੇ ਨਾ ਕਿਤੇ ਕਮੀ ਹੋ ਜਾਂਦੀ ਹੈ।
ਹਾਂਜੀ। ਨਹੀਂ ਵੀਰ ਜੀ, ਅਸੀਂ ਮਤਲਬ ਪੂਰੀ ਨਿਹਚਾ ਨਾਲ ਦਵਾਈ ਤੁਹਾਡੀ ਪੂਰੀ ਨਿਹਚਾ ਨਾਲ ਖਾਧੀ ਆ। ਹਜੇ ਕਈ ਵਾਰੀ ਬੇਟੀ ਦਾ ਮਨ ਹੋ ਜਾਂਦਾ ਸੀ, ਦੋ ਮਹੀਨੇ ਫਰਕ ਨਹੀਂ ਪਹਿਲਾਂ ਪਿਆ ਜਾ, ਬੇਟੀ ਕਹਿੰਦੀ ਸੀ, ਪਰ ਮੈਂ ਨਿਹਚਾ ਪੂਰੀ ਰੱਖ ਕੇ, ਕਿਉਂਕਿ ਮੈਂ ਤੁਹਾਡੀ ਐਡ ਦੇਖੀ ਸੀ, ਮੇਰੇ ਮਨ ਨੂੰ ਪੂਰੀ ਤਸੱਲੀ ਸੀ।
ਹਾਂਜੀ,
ਤੇ ਵੀਰ ਜੀ ਮੈਨੂੰ ਵਾਹਿਗੁਰੂ ਨੇ ਬਹੁਤ ਕੁਛ, ਮਤਲਬ ਕਿ ਮੈਂ ਬਹੁਤ ਖੁਸ਼ ਹਾਂ ਇਸ ਵਕਤ।
ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਹਾਂਜੀ।
ਜਿਵੇਂ ਕਿ ਤੁਸੀਂ ਇਹ ਵੀਡੀਓ ਸੁਣੀ ਹੈ, ਭੈਣ ਜੀ ਦੀ ਬੇਟੀ ਨੂੰ ਪ੍ਰੋਬਲਮ ਸੀਗੀ ਤੇ ਇਸ ਟਾਈਮ ਬੇਟੀ ਬਿਲਕੁਲ ਤੰਦਰੁਸਤ ਹੈ ਜੀ। ਇਹਨਾਂ ਦੇ ਘਰੇ ਇੱਕ ਜੀ ਆਉਣ ਵਾਲਾ ਹੈ, ਮਾਲਕ ਅੱਗੇ ਅਰਦਾਸ ਹੈ ਜੀ ਸਭ ਚੜ੍ਹਦੀ ਕਲਾ 'ਚ ਰਹਿਣ। ਸੋ ਜੇਕਰ ਤੁਹਾਨੂੰ ਕਿਸੇ ਨੂੰ ਵੀ, ਕਿਸੇ ਬੱਚੀ ਨੂੰ, ਕਿਸੇ ਭੈਣ ਨੂੰ ਇਦਾਂ ਦੀ ਦਿੱਕਤ ਹੈਗੀ ਹੈ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਸਰੀਰਕ ਰੋਗ ਹੈ, ਕੋਈ ਤੁਹਾਨੂੰ ਯੂਰਿਨ ਦੀ ਪ੍ਰੋਬਲਮ ਹੈਗੀ ਹੈ, ਕਿਡਨੀ ਦੀ ਦਿੱਕਤ ਹੈ, ਲੀਵਰ 'ਚ ਕੋਈ ਰੋਗ ਹੈਗਾ ਹੈ, ਸੋ ਦਿਮਾਗੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਹੈਗੀ ਹੈ, ਜਿਵੇਂ ਕਿ ਪਰਸੋਂ ਸਾਡੇ ਕੋਲ ਇੱਕ ਬੱਚਾ ਆਇਆ ਸੀਗਾ ਖੰਨੇ ਤੋਂ। ਸੋ ਉਸ ਬੱਚੇ ਨੂੰ ਦੌਰੇ ਪੈਂਦੇ ਸੀਗੇ ਪਿਛਲੇ ਦੋ ਸਾਲ ਤੋਂ। ਦੌਰਾ ਵੀ ਇਦਾਂ ਦਾ ਸੀਗਾ ਕਿ ਇੱਕਦਮ ਬੱਚਾ ਜਿਹੜਾ ਪੂਰੀ ਤਰ੍ਹਾਂ ਖੜ ਜਾਂਦਾ ਸੀ ਕੁਛ ਕਹਿ ਲਓ ਟਾਈਮ ਵਾਸਤੇ। ਅਸੀਂ ਉਸ ਨੂੰ ਡਾਇਗਨੋਸ ਕੀ, ਉਹ ਦਵਾਈ ਲੈਣ ਆਏ ਸੀ ਮਿਰਗੀ ਦੇ ਦੌਰੇ ਦੀ, ਬਟ ਅਸੀਂ ਉਸ ਨੂੰ ਜੋ ਡਾਇਗਨੋਸ ਕੀਤਾ ਉਹਦੀ ਨਸ ਬਲੌਕ ਸੀਗੀ ਬੱਚੇ ਦੀ। ਤੇ ਕਮਾਲ ਦੀ ਗੱਲ ਇਹ ਹੈ ਕਿ ਹੁਣ ਤੱਕ ਉਹ ਮਿਰਗੀ ਦੀਆਂ ਦਵਾਈਆਂ ਖਾ ਰਹੇ ਸੀ। ਸਾਨੂੰ ਉਮੀਦ ਹੈ ਕਿ ਬੱਚਾ ਬਹੁਤ ਜਲਦੀ ਠੀਕ ਹੋ ਜਾਏਗਾ। ਕੋਸ਼ਿਸ਼ ਕਰਾਂਗੇ ਕਿ ਜੇਕਰ ਪਰਿਵਾਰ ਸਹਿਮਤ ਹੋਏ ਤਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਉਹਨਾਂ ਨੂੰ। ਪਹਿਲਾਂ ਇੱਕ ਸਾਡੇ ਬਸੀ ਪਠਾਣ ਤੋਂ ਬੱਚਾ ਆਇਆ ਸੀ, ਉਹ ਬੱਚਾ ਸਾਲ ਤੋਂ ਨਸਾਂ ਬਲੋਕੇਜ ਦੀ ਮੈਡੀਸਨ ਖਾ ਰਿਹਾ ਸੀ, ਜਦ ਕਿ ਉਹ ਪ੍ਰੋਬਲਮ ਸੀਗੀ ਉਸ ਨੂੰ ਮਿਰਗੀ ਦੀ। ਸੋ ਜੇਕਰ ਕਿਸੇ ਵੀ ਬੱਚੇ ਨੂੰ, ਕਿਸੇ ਨੂੰ ਵੀ ਤੁਹਾਡੇ ਪਰਿਵਾਰ 'ਚ, ਕਿਸੇ ਜਾਣ ਪਛਾਣ ਦੇ ਵਿੱਚ ਅਗਰ ਤੁਹਾਨੂੰ ਲੱਗਦਾ ਕਿ ਕਿਸੇ ਨੂੰ ਮਿਰਗੀ ਦੇ ਦੌਰੇ ਪੈ ਰਹੇ ਹੈ, ਇਸ ਦਾ ਤੁਹਾਨੂੰ ਬੜਾ ਆਸਾਨ ਤਰੀਕਾ ਦੱਸਦਾ ਜੀ ਪਤਾ ਕਰਨ ਦਾ। ਸੋ ਜੇਕਰ ਤਾਂ ਤੁਹਾਨੂੰ ਜਾਣਕਾਰੀ ਹੈਗੀ, ਇਹ ਚੰਗੀ ਗੱਲ ਹੈ। ਅਦਰਵਾਈਜ਼ ਤੁਸੀਂ ਕੀ ਕਰੋ, ਜਿਹੜਾ ਇਦਾਂ ਦਾ ਬੱਚਾ ਹੈਗਾ, ਕੋਈ ਲੇਡੀਜ਼ ਹੈ, ਜੈਂਟਸ ਹੈ, ਕੋਈ ਵੀ ਹੈ, ਉਸ ਦੀ ਤੁਸੀਂ ਛੋਟੀ ਜਿਹੀ ਇੱਕ ਵੀਡੀਓ ਬਣਾ ਲਓ। ਜਦੋਂ ਉਸ ਨੂੰ ਦੌਰਾ ਪੈਣਾ ਸ਼ੁਰੂ ਹੋਇਆ ਤੇ ਜਦੋਂ ਉਹ ਹਟਿਆ, ਉਸ ਦੇ ਵਿਚਕਾਰ ਦੀ ਜਿੰਨੀ ਵੀ ਵੀਡੀਓ ਹੋਏਗੀ ਤੁਸੀਂ ਸਾਡੇ ਕੋਲ ਭੇਜ ਕੇ ਜਾਣਕਾਰੀ ਲੈ ਸਕਦੇ ਹੋ ਕਿ ਇਸ ਬੱਚੇ ਨੂੰ, ਇਸ ਲੇਡੀਜ਼ ਨੂੰ, ਇਸ ਜੈਂਟਸ ਨੂੰ ਕਿਹੜੀ ਮਿਰਗੀ ਹੈ। ਤੁਹਾਨੂੰ ਅਸੀਂ ਦੱਸਾਂਗੇ ਕਿ ਇਹ ਵਾਤ, ਪਿੱਤ, ਕਫ ਇਹਨਾਂ ਤਿੰਨਾਂ ਵਿੱਚੋਂ ਕਿਹੜੀ ਮਿਰਗੀ ਹੈ, ਕੀ ਇਸ ਦਾ ਇਲਾਜ ਕਰਨਾ ਚਾਹੀਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਹੈਗੀ ਬੱਚੇਦਾਨੀ ਦੀਆਂ ਰਸੌਲੀਆਂ ਬਾਰੇ। ਜੇਕਰ ਕਿਸੇ ਵੀ ਧੀ ਭੈਣ ਨੂੰ ਬੱਚੇਦਾਨੀ 'ਚ ਕਿਸੇ ਤਰ੍ਹਾਂ ਦਾ ਰੋਗ ਹੈ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤੁਹਾਨੂੰ ਆਪਰੇਸ਼ਨ ਵਾਸਤੇ ਰეკਮੈਂਡ ਕੀਤਾ ਹੈ, ਸੋ ਇੱਕ ਵਾਰ ਸਾਡੇ ਕੋਲ ਵਿਜ਼ਿਟ ਕਰੋ, ਤੁਹਾਨੂੰ ਸਲਾਹ ਦਿਆਂਗੇ ਤਾਂ ਜਿਸ ਦੇ ਨਾਲ ਤੁਸੀਂ ਆਪਣੀ ਇਸ ਬਿਮਾਰੀ ਦੇ ਵਿੱਚੋਂ ਨਿਕਲ ਸਕਦੇ ਹੋ। ਜੇਕਰ ਕਿਸੇ ਨੂੰ ਪੀਰੀਅਡ ਸੰਬੰਧੀ ਕੋਈ ਰੋਗ ਹੈ, ਤੁਹਾਡੇ ਬਲੀਡਿੰਗ ਨਹੀਂ ਬੰਦ ਹੋ ਰਹੀ ਜਾਂ ਤੁਹਾਨੂੰ ਬਲੀਡਿੰਗ ਨਹੀਂ ਚੱਲ ਸਟਾਰਟ ਹੋ ਰਹੀ, ਤਾਂ ਤੁਸੀਂ ਸ਼ਤਾਵਰ ਪਾਊਡਰ ਕਿਤੋਂ ਵੀ ਮਿਲ ਜਾਂਦਾ ਹੈ, ਇੱਕ ਚਮਚ ਸ਼ਾਮ ਨੂੰ ਪੰਜ ਕੁ ਵਜੇ ਲੈ ਲਿਆ ਕਰੋ। ਬਹੁਤ ਜ਼ਬਰਦਸਤ ਇਸ ਚੀਜ਼ ਦਾ ਰਿਜ਼ਲਟ ਹੈ। ਤੁਸੀਂ ਸ਼ਾਮ ਨੂੰ ਪੰਜ ਕੁ ਵਜੇ ਸ਼ਤਾਵਰ ਪਾਊਡਰ ਇੱਕ ਚਮਚ ਪਾਣੀ ਨਾਲ ਲੈ ਲਿਆ ਕਰੋ ਤੇ ਧਿਆਨ ਰੱਖਿਓ ਕਿ ਇਸ ਦੇ ਵਿੱਚ ਤੁਸੀਂ ਕੋਈ ਵੀ ਮਿਲਕ ਪ੍ਰੋਡਕਟ ਨਹੀਂ ਲੈਣਾ, ਜਿਵੇਂ ਕਿ ਚਾਹ, ਦੁੱਧ, ਦਹੀਂ, ਲੱਸੀ, ਕੁਝ ਵੀ ਇਦਾਂ ਦਾ ਨਹੀਂ ਲੈਣਾ ਜਿਹੜਾ ਕਿ ਦੁੱਧ ਤੋਂ ਬਣਿਆ ਹੋਵੇ। ਜੇਕਰ ਤੁਸੀਂ ਇਹ ਪਰਹੇਜ਼ ਕਰੋਗੇ, ਨਾਲ ਤੁਸੀਂ ਸ਼ਤਾਵਰ ਪਾਊਡਰ ਲਓਗੇ, ਤਾਂ ਤੁਹਾਡੇ ਬਹੁਤ ਸਾਰੇ ਬੱਚੇਦਾਨੀ ਦੇ ਰੋਗ ਹੈ ਜਿਹੜੇ ਉਹ ਇਸ ਦੇ ਨਾਲ ਹੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਫਿਰ ਵੀ ਜੇਕਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਪਤਾ ਹੈਗਾ ਜੀ, ਪੁਰਾਣਾ ਬਸ ਸਟੈਂਡ, ਨੇੜੇ ਤੇਜਾ ਸਿੰਘ ਪੈਟ੍ਰੋਲ ਪੰਪ, ਜੀ ਟੀ ਰੋਡ, ਸਰਹਿੰਦ। ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ, ਸੋ ਪਹੁੰਚ ਸਕਦੇ ਹੋ ਸਰਹਿੰਦ ਵਿਖੇ।